ਪੰਡਿਤ ਜੀ, ਅੱਜ ਸ਼ਿਵਰਾਤਰੀ ਤੇ ਕੀ ਕਹਿਣਾ ਚਾਹੁੰਦੇ ਹੋ?
ਸ਼ਿਵਰਾਤਰੀ ਦੇ ਕਹਿੰਦੇ ਵੀ ਜਾਂ ਸ਼ਿਵ ਕੈਲਾਸ਼ ਮੇਂ ਜਾਂ ਸ਼ਿਵ ਨਲਾਸ ਮੇਂ, ਇਹ ਕਹਾਵਤ ਹੈਗੀ ਹੈ, ਕਹਾਵਤ ਬਿਲਕੁਲ ਢੁਕਦੀ ਹੈ।
ਇਧਰੋਂ ਨਿਕਲ ਜਾਏ। ਇਧਰੋਂ ਬੰਦ ਹੈ ਨਾ ਨਾ ਹੈਗਾ। ਦੇਖੋ, ਇਹ ਸਾਡਾ ਬਹੁਤ ਹੀ ਪਵਿੱਤਰ ਸਥਾਨ ਹੈ। ਜਿਵੇਂ ਕਿਹਾ ਗਿਆ ਹੈ ਕਿ ਜਾਂ ਭਗਵਾਨ ਸ਼ਿਵ ਕੈਲਾਸ਼ ਮੇਂ ਜਾਂ ਸ਼ਿਵ ਨੈਲਾਸ ਮੇਂ, ਤੇ ਨਲਾਸ ਜਿਹੜਾ ਮੰਦਰ ਬੜਾ ਹਿਸਟੋਰੀਕਲ ਮੰਦਰ ਹੈ ਤੇ ਕੋਈ ਪਿਛਲੇ ਬੜਾ ਲੰਮਾ ਇਤਿਹਾਸ ਆ, ਪੰਜ ਸੌ ਸਾਲ ਤੋਂ ਵੱਧ ਦਾ, ਅਤੇ ਇਕੱਲਾ ਇਲਾਕੇ ਦੇ ਲੋਕ ਨਹੀਂ, ਪੂਰੇ ਸੰਸਾਰ ਤੋਂ ਹੀ ਇੱਥੇ ਆਪਣਾ ਜਿਹੜਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ ਆਉਂਦੇ ਆ। ਅੱਜ ਜਿਹੜਾ ਦਾ ਪਵਿੱਤਰ ਦਿਨ ਸ਼ਿਵਰਾਤਰੀ ਦਾ ਤੇ ਮਹਾ ਸ਼ਿਵਰਾਤਰੀ ਦਾ ਦਿਨ ਇਕੱਲਾ ਇੱਥੇ ਨਹੀਂ, ਅਸੀਂ ਸਮੁੱਚੇ ਸੰਸਾਰ ਦੇ ਅੰਦਰ ਮਨਾ ਕੇ ਜੋ ਭੋਲੇ ਸ਼ੰਕਰ ਜੀ ਹਨ, ਉਹਨਾਂ ਤੋਂ ਆਸ਼ੀਰਵਾਦ ਪ੍ਰਾਪਤ ਕਰਦੇ ਹਾਂ ਆਪਣੇ ਲਈ, ਆਪਣੇ ਪਰਿਵਾਰਾਂ ਲਈ, ਇਲਾਕੇ ਦੇ ਲਈ। ਸੋ ਮੈਂ ਵੀ ਆਪਣੇ ਪਰਿਵਾਰ ਦੇ ਸਮੇਤ ਮੇਰੀ ਪੂਰੀ ਟੀਮ ਦੇ ਨਾਲ ਹਰ ਸਾਲ ਹੀ ਇੱਥੇ ਅਸੀਂ ਆਉਂਦੇ ਆ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ। ਅੱਜ ਵੀ ਅਸੀਂ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ ਇੱਥੇ ਆਏ ਆ ਤਾਂ ਕਿ ਇਲਾਕੇ ਦੇ ਅੰਦਰ ਇਹ ਅਰਦਾਸ ਕੀਤੀ ਹੈ ਕਿ ਸੁੱਖ ਸ਼ਾਂਤੀ ਰਹੇ, ਸਾਡੇ ਬੱਚੇ ਜਿਹੜੇ ਹਨ ਉਹ ਬੁਰਾਈਆਂ ਤੋਂ, ਨਸ਼ਿਆਂ ਤੋਂ ਉਹ ਦੂਰ ਰਹਿਣ, ਤਾਂ ਕਿ ਆਪਣੇ ਮਾਤਾ ਪਿਤਾ ਦੀ ਆਗਿਆ ਦੇ ਵਿੱਚ ਰਹਿ ਕੇ ਉਹ ਆਪਣੇ ਪਰਿਵਾਰਾਂ ਦੀ ਅਤੇ ਇਲਾਕੇ ਦੀ ਸੇਵਾ ਕਰ ਪਾਉਣ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਚਾਹੇ ਸ਼ਹਿਰ ਨਿਵਾਸੀ ਨੇ, ਚਾਹੇ ਪਿੰਡ ਨਿਵਾਸੀ ਨੇ, ਮੈਂ ਤਾਂ ਉਹਨਾਂ ਨੂੰ ਕਹਾਂਗਾ ਕਿ ਇਹ ਬੜਾ ਭਾਈਚਾਰਕ ਸਾਂਝ ਦਾ ਜਿਹੜਾ ਪ੍ਰਤੀਕ ਹੈ ਅੱਜ ਦਾ ਪਵਿੱਤਰ ਦਿਨ, ਕਿ ਤੁਸੀਂ ਸਾਰੇ ਰਲ ਮਿਲ ਕੇ ਰਿਹਾ ਕਰੋ। ਠੀਕ ਆ, ਆਪਣੇ ਧਰਮ ਦੇ ਵਿੱਚ ਰਹਿ ਕੇ ਦੂਜੇ ਧਰਮਾਂ ਦਾ ਸਤਿਕਾਰ ਕਰੋ। ਅਸੀਂ ਇੱਕ ਐਸਾ ਭਾਈਚਾਰਾ ਪੈਦਾ ਕਰਨਾ ਹੈ ਜਿਹਦੇ ਵਿੱਚ ਜਿਹੜੀ ਸਾਨੂੰ ਸੋਚ ਸਾਡੇ ਗੁਰੂਆਂ ਨੇ, ਪੀਰਾਂ ਪੈਗੰਬਰਾਂ ਨੇ ਜਿਹੜੀ ਦਿੱਤੀ ਹੈ, ਤਾਂ ਉਸ ਸੋਚ ਨੂੰ ਅਸੀਂ ਅੱਗੇ ਵਧਾਉਣਾ ਹੈ। ਇਹ ਪ੍ਰਣ ਕਰੀਏ ਅਸੀਂ ਅੱਜ ਦੇ ਦਿਨ ਦੇ।
ਕਹਿੰਦੇ ਵੀ ਜਾਂ ਸ਼ਿਵ ਕੈਲਾਸ਼ ਮੇਂ ਜਾਂ ਸ਼ਿਵ ਨਲਾਸ ਮੇਂ, ਇਹ ਕਹਾਵਤ ਹੈਗੀ ਹੈ, ਕਹਾਵਤ ਬਿਲਕੁਲ ਢੁਕਦੀ ਹੈ। ਜੋ ਵੀ ਆਉਂਦੇ ਭਗਤ ਸੱਜਣ, ਉਹਨਾਂ ਦੀ ਮਨੋਕਾਮਨਾ ਪੂਰਨ ਨਾਲ ਪੂਰੀ ਕਰਦੇ ਹੀ ਹੈ, ਇਹ ਸਾਨੂੰ ਪੂਰਾ ਵਿਸ਼ਵਾਸ ਹੈਗਾ।
ਇਹਦਾ ਇਤਿਹਾਸ ਦੱਸ ਦਿਓ ਕਿੰਨਾ ਕੁ ਪੁਰਾਣਾ?
ਇਹ ਸਾਢੇ ਪੰਜ ਸੌ ਸਾਲ ਪੁਰਾਣਾ ਮੰਦਿਰ ਹੈ।
ਇਹ ਕਹਿੰਦੇ ਜੰਗਲ ਹੁੰਦਾ ਸੀ ਤੇ ਇੱਕ ਗਊ ਉਰੇ ਆ ਕੇ ਗਊ ਦੁੱਧ ਛੱਡਦੀ ਹੁੰਦੇ ਤੇ ਤਾਂ ਗਵਾਲੇ ਨੇ ਦੇਖਿਆ ਵੀ ਦੁੱਧ ਛੱਡਦੇ ਆ, ਵੀ ਕਿਉਂ ਛੱਡਦੇ ਆ। ਉਹਨਾਂ ਨੇ ਦੇਖਿਆ ਜਾਂ ਕੁਹਾੜੀ ਨਾਲ ਪੱਟ ਕੇ ਨਿਸ਼ਾਨ लगा हुआ आपने देखा होगा, या पता लगा भी यहाँ मंदिर भोलेनाथ का स्थान है। उससे बाद फिर ये चलती रही प्रथा। नाले शिवरात्रि में जो भी आते हैं, जिनकी मनोकामना होती है, आप देख रहे हो भेली चढ़ाते हैं, उनकी सबकी मनोकामना भोलेनाथ पूरी करते हैं।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸ਼ਹਿਰ ਵਾਸਤੇ कहना भी आओ आओ तो अपनी मुरादां पूरियां करके जाओ, भोलेनाथ करेंगे, सब ਦੀ ਮੁਰਾਦਾਂ ਪੂਰੀ करेंगे। ओ शंकर भगवान की जय।
ਹਰ ਹਰ ਮਹਾਦੇਵ। ਅੱਜ ਮਹਾ ਸ਼ਿਵਰਾਤਰੀ ਦੇ ਪਰਬ ਤੇ ਆਪਾਂ ਇੱਥੇ ਸਾਰੇ ਮੱਥਾ ਟੇਕਣ ਲਈ ਇਕੱਠੇ ਹੋ ਰਹੇ ਹਾਂ ਤੇ ਮੈਂ ਸਾਰੇ ਰਾਜਪੁਰਾ ਵਾਸੀ, ਸਾਰੇ ਪੰਜਾਬ ਵਾਸੀ ਤੇ ਭਾਰਤ ਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੀ ਵਧਾਈ ਦਿੰਦਾ ਤੇ ਸ਼ੁਭਕਾਮਨਾਵਾਂ ਦਿੰਦਾ ਅਤੇ ਰੱਬ ਅੱਗੇ ਅਰਦਾਸ ਕਰਦਾ ਕਿ ਸਭ ਨੂੰ ਅ, ਦਿਨ ਦੁਨੀ ਰਾਤ ਚੌਗੁਣੀ ਕਰਾ ਉੱਨਤੀ ਕਰਾਵੇ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਸ਼ਹਿਰ ਵਾਸੀਆਂ ਨੂੰ ਵੀ ਮਹਾ ਸ਼ਿਵਰਾਤਰੀ ਦੀ ਵਧਾਈ ਦਿੰਦਾ ਤੇ ਜਿਸ ਹਿਸਾਬ ਨਾਲ ਅ, ਜਿਸ ਤਰੀਕੇ ਦੇ ਨਾਲ, ਪਿਆਰ ਪੂਰਵਕ ਤਰੀਕੇ ਦੇ ਨਾਲ ਸਭ ਆਪਣਾ ਮੱਥਾ ਟੇਕ ਰਹੇ ਨੇ, ਮੈਂ ਅ, ਹੋਰ ਸ਼- ਅ, ਕਹਿ ਰਿਹਾ, ਬੇਨਤੀ ਕਰਦਾ ਕਿ ਇਸੇ ਤਰੀਕੇ ਨਾਲ ਟੇਕਦੇ ਰਹਿਣ ਤੇ ਸੌਹਾਰਦ ਤੇ ਆਪਣਾ ਜਿਹੜਾ ਭਾਈਚਾਰਾ ਉਵੇਂ ਹੀ ਆਪਾਂ ਬਣਾ ਕੇ ਰੱਖੀਏ।
ਬੋਲੋ ਸ਼ੰਕਰ ਭਗਵਾਨ ਕੀ ਜੈ।
ਇਧਰੋਂ ਬੰਦ ਹੈ ਹੈਗਾ ਮੁਸ਼ਕਿਲ।